ਰਾਤ ਦਾ ਸਾਡਾ ਸਟੇ ਸੀਗਾ ਜਿਹੜਾ ਜੀ, ਇਹ ਸੀਗਾ ਜੀ ਇਹ ਕਮਰਾ। ਤੇ ਹੁਣ ਇਸ ਕਮਰੇ ਨੂੰ ਬੰਦ ਕਰਕੇ ਅਸੀਂ ਚੱਲਦੇ ਹਾਂ ਜੀ ਘਰ ਵੱਲ ਨੂੰ ਜੀ। ਬੈਗ ਬੂਗ ਪੈਕ ਕਰ ਲਿਆ ਤੇ ਅੱਜ ਲੇਟ ਹੋ ਗਿਆ ਜੀ ਮੈਂ। ਸਰੀਰ ਬਹੁਤ ਦੁਖਦਾ ਪਿਆ ਸੀ ਅੱਜ, ਜਿਹਦੇ ਕਰਕੇ ਮੇਰੇ ਕੋਲ ਉੱਠਿਆ ਨਹੀਂ ਗਿਆ ਜੀ। ਵੀਡੀਓ ਐਡਿਟ ਕਰਕੇ ਮੈਂ ਪੈ ਗਿਆ। ਅੱਜ ਵੀਡੀਓ ਵੀ ਰਾਤ ਨੂੰ ਲੇਟ ਹੀ ਐਡਿਟ ਕਰੀ, ਪਰ ਪੈ ਸਹੀ ਟਾਈਮ ਤੇ ਗਈ। ਬਹੁਤ ਸਰੀਰ ਦੁਖਦਾ ਪਿਆ ਸੀ, ਹੁਣ ਥੋੜਾ ਕੰਮ ਲੋਟ ਹੈ ਜੀ। ਮੋਟਰਸਾਈਕਲ ਕਰ ਲਿਆ ਜੀ ਅਸੀਂ ਚਾਲੂ ਤੇ ਹੁਣ ਅਸੀਂ ਘਰ ਵੱਲ ਨੂੰ ਜਾਣਾ ਜੀ। ਤੇ ਇੱਥੋਂ ਦੀ ਹੈਗਾ ਤਕਰੀਬਨ ਚਾਰ ਸਾਢੇ ਚਾਰ ਘੰਟੇ ਦਾ ਰਸਤਾ। ਤੇ ਪਹਿਲੇ ਕੋਈ ਖਾ ਪੀ ਵੀ ਲਈਏ, ਕਿਉਂਕਿ ਸਵੇਰ ਦਾ ਕੁਝ ਖਾਧਾ ਨਹੀਂ ਹੈ। ਤੇ ਅੱਜ ਦਾ ਵਲੋਗ ਇੱਥੋਂ ਸ਼ੁਰੂ ਕਰਦੇ ਹਾਂ ਜੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਅਨਟੋਲਡ ਹਿਮਾਲਿਆ ਦੀ ਜਿਹੜੀ ਸੀਰੀਜ਼ ਹੈ ਉਹ ਖਤਮ ਹੁੰਦੀ ਹੈ ਤੇ ਹੁਣ ਘਰ ਚੱਲਦੇ ਆ ਤੇ ਇੱਕ ਘਰ ਜਾ ਕੇ ਤੁਹਾਨੂੰ ਨਵੀਂ ਸੀਰੀਜ਼ ਬਾਰੇ ਦੱਸਾਂਗੇ। ਬਣੇ ਰਹੋ ਵਲੋਗ ਦੇ ਨਾਲ ਤੇ ਰਾਹਾਂ ਦੇ ਲਓ ਨਜ਼ਾਰੇ ਤੇ ਘਰ ਚੱਲ ਕੇ ਘਰਦਿਆਂ ਦੇ ਸਦੱਸਿਆਂ ਨਾਲ ਮਿਲਾਉਂਦੇ ਹਾਂ। ਪਿੱਛੇ ਆਪਣਾ ਬਗਲਾ ਮੁਖੀ ਧਾਮ ਹੈ ਜੀ ਤੇ ਆਹ ਰੋਡ ਸਿੱਧਾ ਉੱਪਰ ਚੜ੍ਹਾਈ ਚੜਾਣੀ ਹੈ ਤੇ ਅੱਗੇ ਕਿਤੇ ਖਾਣ ਪੀਣ ਦੀ ਜਗ੍ਹਾ ਤੇ ਵੀ ਰੁਕਾਂਗੇ ਤੇ ਕੁਝ ਖਾ ਪੀ ਵੀ ਲਵਾਂਗੇ ਜੀ। ਤੇ ਬਾਕੀ ਇਸ ਵਲੋਗ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ। ਅੱਗੇ ਅੱਗੇ ਜਿਹੜੀ ਵੀਡੀਓ ਸੀਗੀਆਂ, ਵਧੀਆ ਵੀਡੀਓ ਆ ਗਈਆਂ ਮੈਂ ਹੁਣ ਕੋਈ ਦਿਖਾਉਣ ਨੂੰ ਹੈ ਨਹੀਂ ਤਾਂ ਫਿਰ ਹੁਣ ਕੀ ਦਿਖਾਈਏ, ਇਸ ਲਈ ਵਲੋਗ ਡੇਲੀ ਲਾਈਫ ਸਟਾਈਲ ਦੀ ਤਰ੍ਹਾਂ ਡੇਲੀ ਲਾਈਫ ਸਟਾਈਲ ਦਾ ਵਲੋਗ ਹੀ ਹੈ ਜੀ। ਤੇ ਬਣੇ ਰਹੋ ਵਲੋਗ ਦੇ ਨਾਲ, ਲਾਈਕ ਜ਼ਰੂਰ ਕਰ ਦੇਣਾ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਜਿਹੜੇ ਨਵੇਂ ਜੁੜੇ ਉਹਨਾਂ ਨੂੰ ਦੱਸ ਦਈਏ ਅਸੀਂ ਡੇਲੀ ਲਾਈਫ ਵਲੋਗਿੰਗ ਕਰਦੇ ਹਾਂ ਟਰੈਵਲ ਦੇ ਉੱਤੇ ਤੇ ਅਲੱਗ-ਅਲੱਗ ਜਗ੍ਹਾਵਾਂ ਦਿਖਾਉਂਦੇ ਹਾਂ, ਨੌਲੇਜ ਦਿੰਦੇ ਹਾਂ, ਇਨਫੋਰਮੇਸ਼ਨ ਦਿੰਦੇ ਹਾਂ, ਲੋਕਾਂ ਦਾ ਕਲਚਰ ਦਿਖਾਉਂਦੇ ਹਾਂ, ਟਰਾਈਬਸ ਦਿਖਾਉਂਦੇ ਹਾਂ, ਉੱਥੇ ਦਾ ਜਿਹੜਾ ਹੈਗਾ ਖਾਣ ਪਾਣ ਕੀ ਆ ਉਹ ਸਭ ਦਿਖਾਉਂਦੇ ਹਾਂ। ਤਾਂ ਕਰਕੇ ਜਿਹੜਾ ਹੈਗਾ ਤੁਸੀਂ ਫੋਲੋ ਕਰ ਲਓ ਇਹ ਸਭ ਚੀਜ਼ਾਂ ਦੇਖਣ ਵਾਸਤੇ ਨਿਸ਼ੂ ਹਾਈਕਰ ਨੂੰ। ਆਹ ਆ ਗਈ ਜੀ ਮੇਨ ਸੜਕ, ਬਹੁਤ ਹੀ ਸੋਹਣੀ ਟੇਢੇ ਮੇਢੇ ਰਾਹਾਂ ਵਾਲੀ ਜੀ। ਆਲੇ ਦੁਆਲੇ ਨੇਚਰ ਦੇ ਨਜ਼ਾਰੇ, ਫੁੱਲ ਨਜ਼ਾਰੇ। ਸ਼ਹਿਰ ਬਨਖੰਡੀ, ਇੱਥੇ ਮਾਂ ਵਿਰਾਜਮਾਨ ਹੈ ਸ਼੍ਰੀ ਅਸ਼ਟ ਵਿਦਿਆ ਮਾਂ ਬਗਲਾ ਮੁਖੀ ਜੀ। ਤੇ ਆਹ ਰਹੇ ਅੰਮ੍ਰਿਤਸਰੀ ਨਾਨ, ਮੈਂ ਕਹਿੰਦਾ ਇਹੀ ਚੱਕ ਦਿੰਦੇ ਫੱਟੇ ਨਾਨ ਦੇ। ਬੰਦਾ ਹੈਗਾ ਗੂਗਲ ਪੇ। ਚੈੱਕ ਕਰੋ ਜੀ ਬਨਖੰਡੀ ਦੇ ਨਾਨ। ਕੱਲ ਵੀ ਅਸੀਂ ਨਾਨ ਖਾਦੇ ਸੀ, ਅੱਜ ਵੀ ਅਸੀਂ ਨਾਨ ਖਾ ਰਹੇ ਹਾਂ ਜੀ। ਪਲੇਟ ਸੱਤਰਾਂ ਦੀ ਜੀ, ਦੋ ਨਾਨ ਵਿੱਚ। ਕਈ ਵਾਰੀ ਬਾਈ ਜੀ ਪੈਸੇ ਲੱਗ ਜਾਂਦੇ ਆ ਪਰ ਚੀਜ਼ ਚੱਜ ਦੀ ਨਹੀਂ ਮਿਲਦੀ। ਜਿਹੜੇ ਉਹ ਨਾਨ ਜੇ ਅਸੀਂ ਖਾ ਕੇ ਆਏ ਸੀ, ਚਲੋ ਮੈਂ ਨਿੰਦਿਆ ਨਹੀਂ ਕਰਦਾ ਕਦੇ ਵੀ ਖਾਣ ਪੀਣ ਦੀ ਜੀ, ਪਰ ਇਹ ਸੀਗਾ ਜੀ ਬਾਈ ਪੈਸੇ ਲੱਗ ਕੇ ਆਪਾਂ ਨੂੰ ਮਜ਼ਾ ਨਹੀਂ ਆਇਆ ਜੀ। ਪੈਸੇ ਲਾ ਕੇ, ਪੈਸੇ ਵੀ ਇੰਨੇ ਲੱਗ ਗਏ ਜੀ ਤੇ ਚੀਜ਼ ਵੀ ਨਹੀਂ ਉਹ ਓਕੇ ਰਿਪੋਰਟ ਵਾਲੀ। ਢਿੱਡ ਜਿਹਾ ਜਮਾਂ ਖਾਲੀ ਖਾਲੀ ਲੱਗ ਰਿਹਾ ਜੀ। ਸਿੰਗਲ ਰੋਡ ਬਣਿਆ ਹੋਇਆ ਤੇ ਕਿੰਨਾ ਸੋਹਣਾ ਲੱਗ ਰਿਹਾ ਜੀ, ਐਨ ਸਮੂਥ ਗੱਡੀ ਚੱਲ ਰਹੀ ਹੈ ਤੇ ਰੋਡ ਵੀ ਐਨ ਓਕੇ ਦੀ ਰਿਪੋਰਟ ਵਾਲਾ, ਮੱਖਣ ਮਲਾਈ ਵਰਗਾ। ਇੱਦਾਂ ਦੇ ਰੋਡ ਹੋਣ ਨਾ ਸਿੰਗਲ ਸਿੰਗਲ ਦਾ ਵਧੀਆ ਲੱਗਦੇ ਨੇ ਜੀ, ਨਾਲੇ ਪਹਾੜਾਂ ਦੇ ਤਲਾਈ ਦਾ ਫਿਰ ਮਜ਼ਾ ਵੀ ਆਉਂਦਾ। ਉਹ ਚਾਰ ਲੇਨ ਰੋਡ ਬਣਾ ਕੇ ਸਾਰਾ ਨੇਚਰ ਖਤਮ ਕਰ ਦੋ, ਫਿਰ ਕੀ ਫਾਇਦਾ। ਆਲੇ ਦੁਆਲੇ ਨੇਚਰ ਦੇਖੋ ਤੁਸੀਂ ਹੈਗਾ, ਪੇੜ ਪੌਦੇ ਨੇ, ਜੀਵ ਜੰਤੂ ਨੇ ਤੇ ਕਿੰਨਾ ਸੋਹਣਾ ਲੱਗਦਾ ਜੀ ਦੇਖ ਕੇ। ਆਹ ਹੁੰਦਾ ਕਰਵ ਜੀ ਸੋਹਣਾ ਜਿਹਾ। ਸ਼ਹਿਰ ਜੀ ਭਰਵਾਈ ਤੇ ਇੱਥੋਂ ਦੀ ਮਾਤਾ ਚਿੰਤਾਪੁਰਨੀ ਜਿਹਦੇ ਧਾਮ ਦਾ ਜਿਹੜਾ ਹੈਗਾ ਡਿਸਟੈਂਸ ਤਿੰਨ ਕਿਲੋਮੀਟਰ। ਇਕਵੰਜਾ ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਸ਼ਕਤੀ ਪੀਠ। ਮਾਂ ਸਤੀ ਜੀ ਦਾ ਆਪਣਾ ਮਸਤਿਸ਼ਕ ਗਿਰਿਆ ਸੀ।
ਮਾਂ ਚਿੰਨ ਮਸਤਕਾ ਧਾਮ ਚਿੰਤਾਪੁਰਨੀ, ਚਿੰਤਾ ਦੂਰ ਕਰਨ ਵਾਲੀ ਜੀ। ਤੇ ਇੱਥੇ ਆਏ ਹੋਏ ਆ, ਹੁਣ ਅੱਗੇ ਚੱਲਦੇ ਆ ਜੀ। ਭਰਵਾਈ ਸ਼ਹਿਰ ਹਲੇ ਪਾਰ ਕਰਿਆ ਸੀਗਾ ਤੇ ਇੱਧਰ ਲੱਗਿਆ ਹੋਇਆ ਜੀ ਸਫੇਦ ਮੱਕੀ ਦਾ ਸਟਾਲ। ਤੇ ਹਾਂਜੀ ਹਾਂਜੀ ਪੈਸੇ ਹੋ ਗਏ ਜੀ। ਤੇ ਆਹ ਸਫੇਦ ਮੱਕੀ ਹੁੰਦੀ ਘਰਾਟ ਦੇ ਵਿੱਚ ਪਿਸੀ ਹੋਈ, ਘਰਾਟ ਜਿਹੜਾ ਪਾਣੀ ਵਾਲਾ ਹੁੰਦਾ ਉਹ 'ਚ ਪਿਸੀ ਹੋਈ। ਅਸੀਂ ਵੀ ਲੈ ਲਈ ਜੀ ਸੱਤਰ ਰੁਪਏ ਦੇ ਕਿੱਲੋ ਦੇ ਹਿਸਾਬ ਨਾਲ ਦੋ। ਤੇ ਇਹਦੇ ਨਾਲ ਮੱਕੀ ਦੀ ਰੋਟੀ ਜਿਹੜੀ ਹੁੰਦੀ ਹੈ, ਉਹਦੇ ਨਾਲ ਸਰ੍ਹੋਂ ਦਾ ਸਾਗ ਬਹੁਤ ਘੈਂਟ ਲੱਗਦਾ। ਸਫੇਦ ਮੱਕੀ ਦੀ ਰੋਟੀ ਬਹੁਤ ਕਰੜ ਕਰੜ, ਮਤਲਬ ਕਰਾਰੀ ਬਣਦੀ ਹੈ ਜੀ। ਤੁਸੀਂ ਵੀ ਜ਼ਰੂਰ ਖਾਓ ਜਦੋਂ ਚਿੰਤਪੁਰਨੀ ਆਓ, ਵਧੀਆ ਹੁੰਦਾ ਆਟਾ ਇਹ। ਪੰਜ ਕਿੱਲੋ ਦੀ ਥੈਲੀ ਸਾਢੇ ਤਿੰਨ ਸੌ ਦੀ ਦਿੰਦੇ ਨੇ ਜੀ। ਲੋ ਜੀ ਬਾਈ, ਹੋਰ ਦਸ ਕੁ ਕਿਲੋਮੀਟਰ ਬਾਅਦ ਜਿਹੜਾ ਹੈਗਾ ਆਪਣਾ ਪੱਧਰੀ ਇਲਾਕਾ ਸ਼ੁਰੂ ਹੋ ਜਾਣਾ ਜੀ। ਤੇ ਪੱਧਰੀ ਇਲਾਕੇ ਤੋਂ ਬਾਅਦ ਆਪਾਂ ਵੈਸੇ ਤਾਂ ਆਹ ਦੇਖੋ ਜੀ, ਆਪਾਂ ਇੱਥੋਂ ਹਿਮਾਚਲ ਖਤਮ ਕਰ ਦਿੱਤਾ ਜੀ ਤੇ ਪੰਜਾਬ 'ਚ ਐਂਟਰੀ ਹੋ ਜਾਣੀ ਹੈ। ਤੇ ਪੱਧਰ ਇਲਾਕੇ ਆ ਕੇ ਆਪਾਂ ਹੋਰ ਅੱਗੇ ਹੁਸ਼ਿਆਰਪੁਰ ਦਸ ਬਾਰਾਂ ਕਿਲੋਮੀਟਰ ਰਹਿ ਜਾਣੇ। ਆ ਲਓ ਜੀ, ਤੇ ਅੱਜ ਜਿਹੜਾ ਹੈਗਾ ਜੀ ਆਪਣਾ ਸ਼ਨੀਵਾਰ ਦਾ ਦਿਨ ਹੈ ਤੇ ਲੁਧਿਆਣੇ ਪੰਜਾਬ ਤੋਂ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਹੈਗੀਆਂ ਉਹ ਜਾ ਰਹੀਆਂ ਜੀ ਆਪਣੀਆਂ ਮਾਤਾ ਵੱਲ ਚਿੰਤਾਪੁਰਨੀ ਦਰਸ਼ਨ ਕਰਨ ਜਾਂਦੇ ਨੇ। ਦੋ ਦਿਨ ਦਾ ਹੁੰਦਾ ਇਹ, ਫਿਰ ਸ਼ਨੀਵਾਰ ਸਵੇਰੇ ਤੁਰਦੇ ਨੇ ਤੇ ਆਪਣਾ ਮਕਲੋੜਗੰਜ ਧਰਮਸ਼ਾਲਾ ਘੁੰਮਦੇ ਹੋਏ ਪੰਜਾਬ ਦੇ ਨੰਬਰ ਆਹ ਦੇਖੋ ਜੀ, ਪੀ ਬੀ ਸੱਤ ਹੁਸ਼ਿਆਰਪੁਰ ਦਾ ਨੰਬਰ, ਪੀ ਬੀ ਦਸ ਲੁਧਿਆਣੇ ਦਾ ਨੰਬਰ ਜਾਂ ਪੀ ਬੀ ਇਕਾਨਵੇਂ ਜੀ। ਤੇ ਇਹ ਪੂਰਾ ਧਰਮਸ਼ਾਲਾ ਮਕਲੋੜਗੰਜ ਘੁੰਮਦੇ ਹੋਏ ਵੀਕਐਂਡ ਇੰਜੋਏ ਕਰਨ ਆਉਂਦੇ ਨੇ ਜੀ ਇੱਥੇ। ਘਰੇ ਬੈਠੇ ਜਿਹੜੇ ਹੈਗੇ ਪ੍ਰੋਗਰਾਮ ਬਣਾ ਲੈਂਦੇ ਨੇ ਕਿ ਚਲੋ ਸ਼ਨੀ ਐਤਵਾਰ ਹੈ ਘੁੰਮ ਆਈਏ, ਵਿਹਲੇ ਹੈਗੇ ਆ, ਫਿਰ ਘੁੰਮ ਆਉਂਦੇ ਨੇ ਜੀ। ਸ਼ਹਿਰ ਆ ਗਿਆ ਜੀ ਆਪਣਾ ਹੁਸ਼ਿਆਰਪੁਰ ਤੇ ਅਸੀਂ ਹੁਸ਼ਿਆਰਪੁਰ ਤੋਂ ਆਪਾਂ ਤਕਰੀਬਨ ਜਿਹੜਾ ਹੈਗਾ ਢਾਈ ਕੁ ਵਜੇ ਤੁਰੇ ਹਾਂ ਤੇ ਮੈਨੂੰ ਲੱਗਦਾ ਜੀ ਔਰ ਸਾਢੇ ਚਾਰ ਤਾਂ ਵੱਜਣਗੇ ਪੱਕਾ ਜੀ ਪਹੁੰਚਦੇ ਪਹੁੰਚਦੇ ਆਪਣਾ ਜਿੱਥੇ ਅਸੀਂ ਜਾਣਾ ਲੁਧਿਆਣੇ ਵਾਪਸ ਘਰ। ਦੇਖੋ ਅੱਜ ਇੱਕ ਕੰਮ ਨਿਬੇੜਨਾ ਸੀ ਪਰ ਨਹੀਂ ਹੋ ਪਾਊਗਾ, ਫਿਰ ਘਰ ਜਾ ਕੇ ਅੱਜ ਪੈ ਹੀ ਜਾਵਾਂਗੇ ਜੀ, ਪਈ ਜਾਂਦੇ ਹਾਂ ਜਦੋਂ ਦੇ ਆਏ ਹਾਂ ਜੀ। ਲੁਧਿਆਣੇ ਕੋਲੋਂ ਆਉਣ ਵੇਲੇ ਜਦੋਂ ਆਪਾਂ ਟੋਲ ਗੇਟ ਕੋਲ ਪਹੁੰਚਦੇ ਹਾਂ, ਉੱਥੇ ਬਹੁਤ ਤਗੜਾ ਜਾਮ ਲੱਗਾ ਹੋਇਆ ਜੀ। ਪਹੁੰਚ ਹੀ ਗਿਆ ਬਸ ਲੁਧਿਆਣੇ ਮੈਂ, ਟਾਈਮ ਚਾਰ ਵੱਜ ਗਏ ਨੇ, ਹੋਰ ਪੰਦਰਾਂ ਵੀਹ ਮਿੰਟ ਲੱਗਣਗੇ ਜੀ ਘਰਾਂ ਨੂੰ ਜਾਂਦੇ। ਪਹੁੰਚ ਗਏ ਜੀ ਘਰੇ ਤੇ ਆਹ ਆਪਣਾ ਸਾਈਕਲ ਖੜਾ ਹੋਇਆ ਜੀ। ਕਾਫੀ ਟਾਈਮ ਲੱਗਿਆ ਘਰ ਪਹੁੰਚਣ ਨੂੰ। ਸਾਰਾ ਸਮਾਨ ਹੁਣ ਜਿਹੜਾ ਹੈ ਰੱਖਤਾ ਹੋਇਆ ਤੇ ਹੁਣ ਅਸੀਂ ਮੰਦਰ ਜਾਣਾ ਥੋੜ੍ਹੀ ਦੇਰ ਰੈਸਟ ਕਰਕੇ। ਬਾਈ ਬਹੁਤ ਤੇਜ਼ ਮੋਟਰਸਾਈਕਲ ਚਲਾ ਕੇ ਲਿਆਏ ਹਾਂ, ਸਾਢੇ ਤਿੰਨ ਘੰਟਿਆਂ 'ਚ ਅਸੀਂ ਲਾਹ ਤੇ ਜੀ ਆਪਣੇ ਲੁਧਿਆਣਾ ਸ਼ਹਿਰ ਵੱਲ ਜੀ। ਤੇ ਹੁਣ ਅੱਜ ਮੰਦਿਰ ਦਿਖਾਵਾਂਗੇ ਤੁਹਾਨੂੰ, ਇਸਕੌਨ ਮੰਦਿਰ। ਉਸ ਤੋਂ ਬਾਅਦ ਜਿਹੜੀ ਇੱਕ ਦੋ ਥਾਂ ਤੇ ਕੰਮ ਹੈਗਾ ਉਹ ਨਿਬੇੜ ਕੇ ਮੈਂ ਨਾ ਸਿਮ ਲੈਣਾ। ਹੁਣ ਮੈਂ ਤੁਹਾਨੂੰ ਰਾਤੀ ਦੱਸਾਂਗਾ ਮੈਂ ਕਿੱਥੇ ਜਾ ਰਿਹਾ, ਤੇ ਉਹ ਸਿਮ ਬਹੁਤ ਜ਼ਿਆਦਾ ਜ਼ਰੂਰੀ ਹੈ ਲੈਣਾ, ਜੇ ਨਾ ਬਣੀ ਗੱਲ। ਇੱਕ ਸਿਮ ਮੇਰਾ ਅੰਡਾਮਾਨ ਸ਼ਿਪ ਦੇ ਵਿੱਚ ਹੀ ਗੁੰਮ ਗਿਆ ਸੀਗਾ, ਉਹ ਵੀ ਕਢਵਾਉਣਾ ਬਹੁਤ ਜ਼ਰੂਰੀ ਹੈ। ਬਣੇ ਰਹੋ ਜੀ। ਘਰ ਆ ਕੇ ਕਾਫੀ ਦੇਰ ਰੈਸਟ ਕਰ ਲਿਆ ਸੀਗਾ ਜੀ, ਤੇ ਮਾਂ ਦਾ ਪਿਆਰ ਆ ਗਿਆ ਜੀ। ਇਹ ਹੁੰਦਾ ਮਾਂ ਦਾ ਪਿਆਰ। ਬੱਚਾ ਘਰ ਆਇਆ ਤੇ ਮਾਂ ਜਿਹੜੀ ਹੈਗੀ ਹੈ ਨਿੱਘ ਦੇਣਾ ਸ਼ੁਰੂ ਕਰ ਦਿੰਦੀ ਹੈ, ਕਦੀ ਆਹ ਖਾ ਲੈ ਤੇ ਕਦੀ ਉਹ ਖਾ ਲੈ। ਸਫੇਦ ਮੱਕੀ ਦਾ ਆਟਾ ਤੁਹਾਨੂੰ ਪਤਾ ਲਿਆ ਸੀਗਾ ਜੀ ਪਹਾੜਾਂ ਤੋਂ। ਸਾਗ ਤਾਂ ਲੱਭਿਆ ਨਹੀਂ ਗਾ ਮਾਤਾ ਨੂੰ, ਬਾਹਰੋਂ ਖਰੀਦ ਕੇ ਨਹੀਂ ਲਿਆਈ। ਤੇ ਅੱਜ ਛੋਲੇ ਦੀ ਦਾਲ ਦੇ ਨਾਲ ਮੱਕੀ ਦੀ ਰੋਟੀ ਜੀ। ਹਰੀ ਹਰੀ ਬੋਲ।
बड़ा सुख प्रदान करने वाला है, क्योंकि सुख प्रदान करने वाले कौन है असली?
ਚਲੋ ਜੀ, ਬਹੁਤ ਦਿਨਾਂ ਬਾਅਦ ਆਪਣੇ ਦੋਸਤ ਕੋਲ ਆਏ ਆ। ਮੰਦਿਰ ਤੋਂ ਬਾਅਦ, ਮੰਦਿਰ ਦੇ ਵਿੱਚ ਪ੍ਰਸ਼ਾਦਮ ਛਕਣ ਤੋਂ ਬਾਅਦ ਆਪਾਂ ਆ ਗਏ ਜੀ। ਤੇ ਅੱਜ ਸਾਰਾ ਦਿਨ ਜਿਹੜਾ ਹੈਗਾ ਆਪਾਂ ਹੈਕਟਿਕ ਡੇ ਜਿਹਾ ਹੀ ਰਿਹਾ। ਸਾਰੇ ਕੰਮ ਨਿਬੇੜਨ ਤੋਂ ਬਾਅਦ ਆਪਣੇ ਇਸ ਪ੍ਰਦੀਪ ਦੋਸਤ ਕੋਲੋਂ ਆਏ ਆ, ਤੇ ਅੱਜ ਇਹਦੇ ਕੋਲੋਂ ਕੋਈ ਠੰਡਾ ਠੰਡਾ ਪੀਂਦੇ ਆ, ਕੋਈ ਜੂਸ, ਤੇ ਫਿਰ ਚੱਲਦੇ ਆ ਜੀ ਘਰ ਤੇ ਵਲੋਗ ਨੂੰ ਕਰਦੇ ਆ ਜੀ ਸਮਾਪਤ ਜੀ। ਦੋਸਤੋ, ਅੱਜ ਆਪਣੇ ਬਾਈ ਦੀ ਦੁਕਾਨ ਤੇ ਆਏ ਸੀ, ਤੈਨੂੰ ਆਪਾਂ ਕਹਿੰਦੇ ਚੱਲ ਪਰੇ ਹੋ, ਅਸੀਂ ਆਪ ਹੀ ਬਣਾਵਾਂਗੇ ਜੀ। ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ ਕੀਵੀ ਮੌਕਟੇਲ। ਪਹਿਲੇ ਮੈਂ ਬਣਾਉਂਦਾ ਹੁੰਦਾ ਸੀ ਜੀ ਇਹ ਸਭ ਚੀਜ਼ਾਂ ਇੱਥੇ ਆਣ ਕੇ, ਤੇ ਹੁਣ ਕਾਫੀ ਦਿਨਾਂ ਬਾਅਦ ਅੱਜ ਸੋਡਾ ਪੀ ਲਵਾਂਗੇ ਜੀ, ਦੇਖੀ ਜਾਊਗੀ ਜੋ ਹੁੰਦੀ ਹੈ। ਰਾਤ ਨੂੰ ਬੜੇ ਦਿਨ ਬਾਅਦ ਸੋਡਾ ਪੀਣ ਲੱਗੇ ਆ, ਤੇ ਕਿਉਂਕਿ ਜੀ ਕਰੀ ਜਾਂਦਾ ਕੀਵੀ ਆਪਣਾ ਮੌਕਟੇਲ ਬਣਾਉਣ ਦੀ। ਕੀਵੀ ਮੌਕਟੇਲ ਮੈਂ ਬਹੁਤ ਵਧੀਆ ਬਣਾਉਂਦਾ। ਆਹ ਦੇਖੋ ਸਾਡਾ ਇੱਕ ਲੰਮਾ ਪਿਆ ਦੋਸਤ, ਆ ਜਾਓ। ਲੋ ਜੀ ਬਾਈ, ਸਭ ਤੋਂ ਪਹਿਲੇ ਆਪਾਂ ਕੀਵੀ ਦੀ ਜਿਹੜੀ ਹੈਗੀ ਖੱਲ ਲਾਵਾਂਗੇ। ਆਹ ਆ ਗਏ ਜੀ ਚਾਰ ਗਲਾਸ। ਲੋ ਜੀ, ਹੁਣ ਕੱਟਾਂਗੇ ਜੀ ਕੀਵੀ ਸਲਸ਼ ਬਣਾਉਣ ਵਾਸਤੇ ਜੀ। ਆ ਲੋ ਜੀ,
ਕੀ ਕਰੀ ਜਾਂਦੇ ਆ?
ਲੋ ਜੀ ਕੀਵੀ ਗਿਆ ਕੱਟਿਆ, ਥੋੜਾ ਜਿਹਾ ਹੋਰ ਮਾੜਾ ਜਿਹਾ ਹੱਥ ਮਾਰ ਦਈਏ। ਹੁਣ ਕੀ ਕਰਾਂਗੇ ਬਾਈ ਜੀ, ਆ ਗਏ ਇੰਨਾ ਇੰਨਾ ਵਿੱਚ ਪਾਵਾਂਗੇ।
ਮੈਂ ਵੀ ਪਹਿਲੀ ਵਾਰੀ ਦੇਖ ਰਿਹਾ ਵਾਂ ਇਹ ਸਿਸਟਮ ਜਿਹੜਾ ਬਣਾ ਰਿਹਾ ਹੈ। ਆਪਾਂ ਵੀ ਫਿਰ ਵੇਚਾਂਗੇ ਨਾ।
ਵੇਖੀ ਤਾਂ ਚੱਲ ਬਾਈ, ਆਪਾਂ ਬਹੁਤ ਵਾਰੀ ਬਣਾਈ ਇਹ ਚੀਜ਼।
ਇਹ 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 ਬਿਹਾਰ ਤੋਂ ਸਿੱਖ ਕੇ ਆਇਆ ਏ। ਆਓ
ਲੋ ਜੀ,
ਸਮੇਟ ਰਿਹਾ।
ਲੋ ਹੁਣ ਕੀ ਕਰਾਂਗੇ ਜੀ, ਇਹਦੇ ਵਿੱਚ ਜਾਊਗਾ ਥੋੜਾ ਕੀਵੀ ਸਲਸ਼। ਆ ਇੱਕ ਗਲਾਸ ਜਾਊਗਾ ਜੀ ਇੰਨਾ, ਥੋੜਾ ਹੋਰ ਪਾ। ਆ ਚਲਾ ਗਿਆ ਜੀ ਕੀਵੀ ਸਲਸ਼, ਇਹ 'ਚ ਥੋੜਾ ਹੋਰ ਪਾ। ਠੀਕ ਹੈ ਜੀ, ਤੇ ਫੜਾ ਇਧਰ, ਚੱਲ ਤੇਰੀ ਦੁਕਾਨ ਥੋੜੀ ਮੇਰੀ ਹੈ, ਪਰੇ ਆ ਪੈ ਗਿਆ ਕੀਵੀ ਸਲਸ਼।
ਬੰਦ ਕਰ ਦੇ।
ਉਸ ਤੋਂ ਬਾਅਦ ਬਾਈ ਜੀ ਆਪਾਂ ਪਹਿਲੇ ਪਾਣੀ ਹੈ ਬਰਫ਼, ਬਰਫ਼ ਚੱਕ।
आज मजे नहीं आया
ਉਹ ਨਮਕ ਨਹੀਂ ਪਾਣਾ।
ਹੈ ਨਾ। ਉਸ ਤੋਂ ਬਾਅਦ ਜਾਊਗਾ ਜੀ ਸਲੋ ਸਲੋ ਸੋਡਾ। ਬਸ ਇਹ ਹੋ ਗਿਆ, ਸਾਰਿਆਂ ਦੇ ਵਿੱਚ ਪਾ ਪਹਿਲੇ ਲੈ। ਤੇ ਉਸ ਤੋਂ ਬਾਅਦ ਸਾਡਾ ਚਾਕੂ ਕਿੱਥੇ ਗਿਆ? ਥੋੜਾ ਜਿਹਾ ਆਪਾਂ ਇਹਨੂੰ ਐਨ ਸਵਰਲ ਕਰਾਂਗੇ ਜੀ। ਇਹਦੇ 'ਚ ਆਪਾਂ ਕਰਨ ਨੂੰ ਥੋੜਾ ਜਿਹਾ ਬਲੂ ਲਗੂਨ ਪਾ ਸਕਦੇ ਆ, ਇਹਨੂੰ ਮੌਕਟੇਲ ਵਧੀਆ ਵਾਲਾ ਬਣਾ ਸਕਦੇ ਆ, ਬਣਾ ਵੀ ਦਿੰਨੇ ਆ। ਇੱਛਾ ਜਾਗ ਗਈ ਸਾਡੀ ਕਿ ਨਹੀਂ ਮਾਤਾ ਜੀ?
हाँ हाँ हाँ।
हमको पहचाना आपने? कौन है हम?
नीचे वाले।
ਨੀਸ਼ੂ YouTube ਵਾਲੇ।
हाँ, ठीक है ना दुकान।
ਲਓ ਜੀ,
अरे नहीं नहीं
ਇਹੋ ਜਿਹੀਆਂ ਚੀਜ਼ਾਂ ਦੇਖਣ ਵਾਸਤੇ ਰੈਸਪੀਆਂ ਨੀਸ਼ੂ ਨੂੰ ਕਰ ਲਓ ਫੋਲੋ ਜੀ। ਹੁਣ ਇਹਨੂੰ ਲਗੂਨ ਦਾ ਮਤਲਬ ਥੋੜਾ ਤੜਕਾ ਲਾਵਾਂਗੇ ਚ ਲਗੂਨ ਦਾ। ਲਗੂਨ ਸਮਝਦਾ ਆ? ਦੇਖੋ, ਹੁਣ ਲਗੂਨ ਪਊਗਾ ਇਹ ਚ ਕੁਰਾਚਾਓ, ਬਲੂ ਕੁਰਾਚਾਓ।
बकवास ना बना दे।
ਅਰੇ ਮਾਤਾ ਜੀ, ਦੇਖਤੇ तो ਜਾਓ ਆਪ, ਇਹੀ ਕੰਮ ਹੀ ਕੀਤੇ ਆਪਾਂ ਦਿੱਲੀ ਰਹਿ ਕੇ। ਲਓ ਜੀ,
ਖੁਸ਼ਬੂ ਘੈਂਟ ਆਈ ਓਏ।
ਲਿਆ ਕੈਮਰਾ ਥੋੜਾ ਜਿਹਾ। ਲਓ ਜੀ, ਆ ਬਣ ਗਿਆ ਜੀ ਸਿਸਟਮ ਓਕੇ,
ਉਹ ਢਿੱਡ ਸਹੀ ਰਹੂਗਾ ਨਾ?
ਬਿਲਕੁਲ ਟੈਨਸ਼ਨ ਫਰੀ ਰਹਿ ਬਾਈ, ਇਹੀ ਕੰਮ ਹੀ ਕੀਤੇ ਆਪਾਂ।
ਘਰੇ ਜਾ ਕੇ ਰੋਟੀ ਵੀ ਖਾਣੀ ਹੈ ਹਲੇ।
ਦੇਖੀ ਚੱਲ, ਕੁਝ ਨਹੀਂ ਖਾਦਾ ਜਾਣਾ। ਲਓ ਜੀ, ਆਹ ਪੈ ਗਈ ਸਟ੍ਰੋ ਤੇ ਹੁਣ ਇਹਨੂੰ ਪੀਨੇ ਆ। ਆਹ ਸਕਰੀਨ ਤੇ ਦੇਖੋ ਜੀ ਤੁਸੀਂ, ਬਲੂ ਕੁਰਾਚਾਓ ਤੇ ਜਾਂ ਬਲੂ ਕੁਰਾਕਾਓ ਤੇ ਨਾਲ ਕੀਵੀ ਲਗੂਨ ਮੌਕਟੇਲ।
ਇੱਧਰ ਇੱਧਰ ਹੁਣ ਅਸੀਂ ਲੱਗੇ ਆ ਪੀਣ, ਥੋੜਾ ਟੇਸਟ ਮਾਰ ਕੇ ਦੇਖਦੇ ਕਿੱਦਾਂ ਦਾ ਬਣਿਆ ਆਪਣੇ ਨੀਚੂ ਪੁਰਾਣੇ ਬਲੌਗ।
ਲੈ ਵੀ ਲੈ, ਚਲੋ ਜੀ ਚਲੋ, ਆਜੋ ਅੰਦਰ ਬਹਿ ਕੇ ਪੀਨੇ ਆ ਜੀ। ਹਾਂ ਵੀ ਅੰਸ਼ੂ, ਕੀ ਰਿਪੋਰਟਾਂ ਨੇ? ਸਹੀ ਸਹੀ ਦਿਲੋਂ ਕਿੰਨੇ, ਦਸ ਚੋਂ ਕਿੰਨੇ ਨੰਬਰ?
ਦਸ ਤੋਂ ਸਾਢੇ ਨੌ।
ਸਾਢੇ ਨੌ। ਅੱਧਾ ਨੰਬਰ ਕਿੱਥੇ ਖਾ ਗਿਆ?
ਅੱਧਾ ਨੰਬਰ ਮੇਰਾ।
ਅੱਛਾ, ਅੱਧਾ ਨੰਬਰ ਤੇਰਾ, ਬਾਕੀ ਦਸ ਚੋਂ ਦਸ ਵਾਲਾ ਹਿਸਾਬ ਹੈ।
ਦਸ ਤੋਂ ਦਸ ਵਾਲਾ।
ਆ ਦਿਲੋਂ ਦੱਸੀ ਚੀਜ਼ ਕਿੱਦਾਂ ਦੀ ਬਣੀ ਹੈ?
ਓਕੇ, ਏ ਵਨ ਹੈ ਜੀ।
ਏਵਨ ਹੈ ਜੀ, ਨਿਆਰਾ ਆ ਗਿਆ। ਤੇ ਇੱਧਰ ਆਪਣਾ ਪ੍ਰਦੀਪ। ਹਾਂ ਵੀ ਪ੍ਰਦੀਪ, ਹਿਸਾਬ ਕਿਤਾਬ ਦੱਸ ਕਿੱਦਾਂ ਦਾ ਬਣਿਆ ਦਿਲੋਂ?
ਪੂਰਾ ਓਕੇ ਬਣਿਆ ਵੀਰੇ।
ਨਿਆਰਾ ਆ ਰਿਹਾ, ਨਾਲੇ ਦਿਖਣ 'ਚ ਵੀ ਕਿੰਨਾ ਸੋਹਣਾ ਲੱਗ ਰਿਹਾ ਜੀ ਹਰਾ ਹਰਾ। ਬਸ ਮੈਂ ਗੋਆ ਨਹੀਂ ਜਾ ਰਿਹਾ ਜਾਂ ਕਦੇ ਵੱਡੇ ਬਾਹਰਲੀ ਕੰਟਰੀ ਨਹੀਂ ਜਾ ਰਿਹਾ, ਨਹੀਂ ਤਾਂ ਬਾਈ ਆਪਾਂ ਇਦਾਂ ਦਾ ਕੰਮ ਬਹੁਤ ਸਿਰੇ ਵਾਲਾ ਕਰ ਲੈਨੇ ਆ ਜੀ।
ਖੋਲ ਲੈਣੇ ਰੈਸਟੋਰੈਂਟ।
ਖੋਲ ਲਾਂਗੇ ਬਾਈ, ਕੈਫੇ ਤਾਂ ਖੋਲਣਾ ਨਹੀਂ ਹੁਣ।